ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਖ ਪਹੁੰਚੇ ਹੋਏ ਨੇ ਤੇ ਕਾਮਯਾਬ ਵੀ ਨੇ, ਪਰ ਜੇ ਤੁਸੀਂ ਸਹੂਲਤਾਂ ਨਾਲ ਲੈਸ ਬਾਹਰਲੇ ਮੁਲਕ ਜਾਂ ਪੰਜਾਬ ਵਿੱਚ ਆਪੋ ਆਪਣੇ ਕਾਰੋਬਾਰ ਸੈੱਟ ਕਰੀ ਬੈਠੇ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਇੱਕ ਵਾਰ ਸਿਕਲੀਗਰ ਸਿੱਖਾਂ ਬਾਰੇ ਵੀ ਜਾਣ ਲਓ ਕਿ ਇਹ ਸਿੱਖ ਆਪਣਾ ਗੁਜ਼ਾਰਾ ਕਿਵੇਂ ਕਰਦੇ ਨੇ। ਸਿਕਲੀਗਰ ਸਿੱਖ ਕੌਣ ਨੇ ਤੇ ਸਿੱਖੀ ਪ੍ਰਤੀ ਕਿੰਨੇ ਪਰਪੱਕ ਨੇ, ਤੁਸੀਂ ਜਾਣਦੇ ਹੀ ਹੋਵੋਗੇ। ਜੇ ਨਹੀਂ ਜਾਣਦੇ ਤਾਂ ਇਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਿਓ। ਇਹ ਨੇ Hyderabad ਤੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਤੇਲੰਗਾਨਾ ਦੇ ਕਸਬੇ ਮਿਰਿਆਲਗੁੜਾ ਦੇ ਸਿੱਖ ਪਰਿਵਾਰ। ਇਸ ਕਸਬੇ ਵਿੱਚ ਅੱਸੀ ਤੋਂ ਨੱਬੇ ਦੇ ਕਰੀਬ ਸਿੱਖ ਪਰਿਵਾਰ ਰਹਿੰਦੇ ਨੇ, ਜਿਨ੍ਹਾਂ ਦੇ ਹਾਲਾਤ ਪੰਜਾਬ ਜਾਂ ਹੋਰਨਾਂ ਮੁਲਕਾਂ ਵਿੱਚ ਵਸਦੇ ਸਿੱਖਾਂ ਤੋਂ ਬਿਲਕੁਲ ਵੱਖਰੇ ਨੇ। ਵੈਸੇ Khalsaaid ਬੜੇ ਲੰਮੇ ਸਮੇਂ ਤੋਂ ਇਹਨਾਂ ਪਰਿਵਾਰਾਂ ਦੀ ਹਰ ਲੋੜੀਂਦੀ ਮਦਦ ਕਰ ਰਿਹਾ ਹੈ, ਜਿਸ ਦੀਆਂ ਵੀਡੀਓਜ਼ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਸਾਂਝੀਆਂ ਕਰਾਂਗੇ। Khalsaaid ਨੇ ਤੇਰਾਂ ਲੋੜਵੰਦ ਸਿਕਲੀਗਰ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਲਈ ਇਹਨਾਂ ਦੀ ਮਦਦ ਕੀਤੀ ਹੈ। ਇਹਨਾਂ ਵਿੱਚੋਂ ਕਈ ਬੀਬੀਆਂ ਉਹ ਨੇ ਜਿਨ੍ਹਾਂ ਦੇ ਮੋਢਿਆਂ ਉੱਤੇ ਪਰਿਵਾਰ ਪਾਲਣ ਦੀ ਸਾਰੀ ਜ਼ਿੰਮੇਵਾਰੀ ਹੈ। Khalsaaid ਨੇ ਇਹਨਾਂ ਬੀਬੀਆਂ ਨੂੰ ਰੁਜ਼ਗਾਰ ਚਲਾਉਣ ਲਈ ਭਾਂਡੇ, ਤਵੀਆਂ, ਕੜਛੀਆਂ ਆਦਿ ਦੇ ਸਟਾਕ ਲਈ ਵਨ ਟਾਈਮ ਸਪੋਰਟ ਕੀਤੀ ਹੈ, ਜਿਸ ਤੋਂ ਫਾਇਦਾ ਕਮਾ ਕੇ ਇਹ ਆਪਣੇ ਕਾਰੋਬਾਰ ਨੂੰ ਹੋਰ ਵਧਾ ਸਕਣਗੀਆਂ ਅਤੇ ਪਰਿਵਾਰ ਦਾ ਗੁਜ਼ਾਰਾ ਚਲਾ ਸਕਣਗੀਆਂ। ਸਿਕਲੀਗਰ ਸਿੱਖਾਂ ਬਾਰੇ Khalsaaid ਦੀਆਂ ਸੇਵਾਵਾਂ ਦੀਆਂ ਹੋਰ ਵੀ ਵੀਡੀਓਜ਼ ਬਹੁਤ ਜਲਦੀ ਸਾਂਝੀਆਂ ਕਰਾਂਗੇ। ਉਦੋਂ ਤੱਕ ਤੁਸੀਂ ਇਸ ਵੀਡੀਓ ਉੱਤੇ Khalsaaid ਦੇ ਇਸ ਉਪਰਾਲੇ ਲਈ ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਜਾਣਾ। ਤੁਸੀਂ Khalsaaid ਨੂੰ ਡੋਨੇਟ ਕਰਨ ਲਈ ਇਸ ਵੈਬਸਾਈਟ ਤੇ ਜਾ ਸਕਦੇ ਹੋ।